ਤੇ ਕੁਦਰਤ ਦੀ ਮਾਰ ਝੱਲਣ ਲਈ ਕਿਸਾਨ ਮੁੜ ਤੋਂ ਮਜਬੂਰ ਨੇ। ਦੱਸਦੇ ਕਿ ਅੰਮ੍ਰਿਤਸਰ ਦੇ ਵਿੱਚ ਬੇਮੌਸਮੀ ਬਰਸਾਤ ਦੇ ਨਾਲ ਕਿਸਾਨਾਂ ਨੂੰ ਭਾਰੀ ਨੁਕਸਾਨ ਹੋਇਆ। ਬਰਸਾਤ ਦੇ ਨਾਲ ਕਿਸਾਨਾਂ ਦੀ ਫਸਲਾਂ ਇੱਥੇ ਖਰਾਬ ਹੋਈਆਂ ਨੇ। ਕਿਸਾਨਾਂ ਨੇ ਮੰਡੀਆਂ ਦੇ ਪ੍ਰਬੰਧਾਂ ਤੇ ਵੀ ਸਵਾਲ ਖੜੇ ਕੀਤੇ ਨੇ। ਮੰਡੀ ਦੇ ਵਿੱਚ ਸ਼ੈੱਡ ਦਾ ਕੋਈ ਪ੍ਰਬੰਧ ਨਹੀਂ ਸੀ। ਪ੍ਰਤੀ ਏਕੜ ਜੋ ਬਾਈ ਤੇਈ ਕੁਇੰਟਲ ਕਣਕ ਨਿਕਲਦੀ ਸੀ, ਉਹ ਹੁਣ ਗਿਆਰਾਂ ਬਾਰਾਂ ਕੁਇੰਟਲ ਨਿਕਲ ਰਹੀ ਹੈ। ਤਾਂ ਕੁਦਰਤ ਦੀ ਮਾਰ ਝੱਲਣ ਦੇ ਲਈ ਕਿਸਾਨ ਮਜਬੂਰ ਹੋਏ ਨੇ। ਅੰਮ੍ਰਿਤਸਰ ਦੇ ਵਿੱਚ ਬੇਮੌਸਮੀ ਬਰਸਾਤ ਦੇ ਨਾਲ ਕਿਸਾਨਾਂ ਦੇ ਚਿਹਰੇ ਮੁਰਝਾ ਗਏ ਨੇ। ਭਾਰੀ ਨੁਕਸਾਨ ਕਿਸਾਨਾਂ ਨੂੰ ਝੱਲਣਾ ਪੈ ਰਿਹਾ, ਤਾਂ ਉੱਥੇ ਬਰਸਾਤ ਦੇ ਨਾਲ ਕਿਸਾਨਾਂ ਦੀ ਫਸਲ ਵੀ ਖਰਾਬ ਹੋਈ ਹੈ। ਕਿਸਾਨਾਂ ਨੇ ਮੰਡੀ ਦੇ ਪ੍ਰਬੰਧਾਂ ਤੇ ਵੀ ਸਵਾਲ ਖੜੇ ਕੀਤੇ ਨੇ। ਕਿਸਾਨ ਕਹਿੰਦੇ ਨੇ ਕਿ ਮੰਡੀ ਦੇ ਵਿੱਚ ਸ਼ੈੱਡ ਦਾ ਕੋਈ ਪ੍ਰਬੰਧ ਨਹੀਂ ਸੀ। ਪ੍ਰਤੀ ਏਕੜ ਜੋ ਬਾਈ ਤੋਂ ਤੇਈ ਕੁਇੰਟਲ ਕਣਕ ਨਿਕਲਦੀ ਸੀ, ਉਹ ਹੁਣ ਸਿਰਫ ਗਿਆਰਾਂ ਬਾਰਾਂ ਕੁਇੰਟਲ ਨਿਕਲ ਰਹੀ ਹੈ। ਤਾਂ ਉੱਥੇ ਆੜ੍ਹਤੀਏ ਨੇ ਕਿਹਾ ਲਿਫਟਿੰਗ ਹੋ ਰਹੀ ਹੈ ਪਰ ਕੰਮ ਹੌਲੀ-ਹੌਲੀ ਹੋ ਰਿਹਾ ਹੈ।
ਸਾਰੀ ਫਸਲ ਗਿੱਲੀ ਹੋ ਗਈ ਹੈ, ਸਾਰਾ ਮਾਲ ਸਾਰਾ ਦੁਬਾਰਾ ਮਿਹਨਤ ਕਰਨੀ ਪੈਣੀ ਇਹਨਾਂ ਨੂੰ, ਸਾਰਾ ਅਲਟੀ ਪਲਟੀ ਮਾਲ ਕਰਨਾ ਪੈਣਾ। ਅਸੀਂ ਗੱਡੀਆਂ ਭਰ ਕੇ ਖੜੀਆਂ ਸੀ, ਗੱਡੀਆਂ ਅੱਧੀਆਂ ਅੱਧੀਆਂ ਗਿੱਲੀਆਂ ਹੋ ਗਈਆਂ, ਵੇਖੋ ਅੱਧੀਆਂ ਫੇਰ ਵਾਪਸ ਭੇਜਤੀਆਂ ਉਹਨਾਂ ਨੇ। ਤੇ ਹੁਣ ਦੁਕਾਨ ਤੇ ਖਲੋਤੇ, ਵੇਖੋ ਕੀ ਕਰਦੇ ਆ, ਫੋਨ ਲਾਉਂਦੇ ਦੁਕਾਨ ਵਾਲਿਆਂ ਨੂੰ ਵੀ ਗੱਡੀਆਂ ਤੁਹਾਡੀਆਂ ਵਾਪਸ ਆ ਗਈਆਂ।
ਤੇ ਆਂਦੇ ਕਿ ਮਾਲ ਤੁਹਾਡਾ ਗਿੱਲਾ ਵਾ, ਜਿਹੜਾ ਪਰਸੋਂ ਮੀਂਹ ਪਿਆ ਚੌਥ, ਤੇ ਉਹ ਆਂਦੇ ਆ ਕਿ ਅੱਧੀ ਗੱਡੀ ਲਾਈ ਉਹਨਾਂ ਨੇ, ਅੱਧੀਆਂ ਮੋੜਤੀਆਂ ਜੇ, ਤੇ ਅਸੀਂ ਇੱਥੇ ਲਿਆ ਕੇ ਡੱਕਤੇ ਆ। ਨਾ ਹੁਣ ਦੁਕਾਨ ਵਾਲਾ ਆਇਆ, ਨਾ ਕੁੱਖ, ਨਾ ਮੰਡੀ ਵਾਲਾ ਆਉਂਦਾ ਕੋਈ, ਤੇ ਸਵੇਰ ਦੇ ਖਲੋਤੇ ਗੱਡੀਆਂ ਲੈ ਕੇ।
ਸਰਕਾਰ ਨੂੰ ਵੇਚੀ ਹੋਈ ਕਣਕ ਦੇ ਉੱਤੇ ਸਾਨੂੰ ਪੰਤਾਲੀ ਰੁਪਏ ਪ੍ਰਤੀ ਕੁਇੰਟਲ ਦੀ ਆੜ੍ਹਤ ਮਿਲਣੀ ਹੈ, ਜਦ ਕਿ ਪ੍ਰਾਈਵੇਟ ਨੂੰ ਅਸੀਂ ਵੇਚਾਂਗੇ ਤੇ ਉਹਦੀ ਸਾਨੂੰ ਆੜ੍ਹਤ ਪੂਰੀ ਢਾਈ ਪਰਸੈਂਟ ਨਾਲ ਛਪੰਜਾ ਰੁਪਏ ਸਾਡੀ ਆੜ੍ਹਤ ਬਣਦੀ ਹੈ, ਉਹ ਪੂਰੀ ਮਿਲਣੀ। ਇਸ ਕਰਕੇ ਜਿਹੜਾ ਆੜ੍ਹਤੀ ਵਰਗ ਹੈ ਉਹ ਪ੍ਰਾਈਵੇਟ ਨੂੰ ਜਿਹੜੀ ਆਪਣੀ ਕਣਕ ਵੇਚਣ 'ਚ ਮਜਬੂਰ ਹੈ।